ਸਾਲ 2023 ਦਾ ਆਖਰੀ ਵਰਕਿੰਗ ਡੇ ਆ ਸਕੂਲ ਦੇ ਵਿੱਚ ਅੱਜ ਤੇ, ਕਿਉਂਕਿ ਇਸ ਤੋਂ ਬਾਅਦ ਸਰਦੀ ਦੀਆਂ ਜਿਹੜੀਆਂ ਵਾ, ਸਿਆਲ ਦੀਆਂ ਜਿਹੜੀਆਂ ਛੁੱਟੀਆਂ ਪੈ ਜਾਣੀਆਂ ਤੇ ਫਿਰ ਨਵੇਂ ਸਾਲ ਦੇ ਵਿੱਚ ਹੀ ਸਕੂਲ ਜਾਣਾ ਵਾ। ਸਵੇਰੇ ਤਿਆਰ ਹੋਣ ਤੋਂ ਲੈ ਕੇ ਜਦੋਂ ਤੱਕ ਆਪਾਂ ਕੰਮ 'ਤੇ ਹੁੰਦੇ ਹਾਂ ਜਾਂ ਫਿਰ ਆਪਣੀ ਜੋਬ 'ਤੇ ਹੁੰਦੇ ਹਾਂ, ਤੇ ਆਪਣੀ ਜੋਬ ਨੂੰ ਜਾਂ ਆਪਣੇ ਕੰਮ ਨੂੰ ਇੰਜੋਏ ਕਰਿਆ ਕਰੋ ਤੇ ਖੁਸ਼ ਰਿਹਾ ਕਰੋ ਬਸ। ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ। ਤੇ ਆਓ। ਕਿਵੇਂ ਲੱਗਦੀ ਪਈ ਪੱਗ ਮੇਰੀ? ਠੰਡ ਆ ਪਰ ਧੁੱਪ ਜਿਹੜੀ ਲੱਗੀ ਹੋਈ ਆ ਤੇ ਬਹੁਤ ਸੋਹਣੀ ਧੁੱਪ ਲੱਗੀ ਆ ਤੇ ਧੁੱਪ ਮੈਂ ਸੇਕਦਾ ਪਿਆ ਵਾਂ। ਮੋਟਰ ਆਪਾਂ ਹੁਣ ਕਰ ਦੇਣੀ ਹੈ ਬੰਦ, ਕਿਉਂਕਿ ਨਿਕਾਲ ਦੇ ਨਾਲ ਜਿਹੜੀਆਂ ਸਬਜ਼ੀਆਂ ਭਰ ਜਾਣੀਆਂ ਵਾ। ਧੁੱਪ ਵੱਲ ਦੇ ਨਾਲ ਡੰਗਰ ਵੀ ਵਿਚਾਰੇ ਸ਼ੁਕਰ ਹੀ ਕਰਦੇ ਆ, ਸ਼ੁਕਰ ਆ ਵੀ ਧੁੱਪ ਲੱਗੀ ਆ। ਸਬਜ਼ੀਆਂ ਹੁਣ ਇਸ ਪਾਣੀ ਦੇ ਨਾਲ ਭਰ ਜਾਣੀਆਂ ਵਾ। ਸਿਆਲ ਦੇ ਵਿੱਚ ਸਮੇਂ-ਸਮੇਂ ਅਨੁਸਾਰ ਜਿਹੜੀਆਂ ਸਬਜ਼ੀਆਂ ਨੂੰ ਪਾਣੀ ਦਿੰਦੇ ਰਹੋ ਤਾਂ ਕਿ ਕੋਰੇ ਤੋਂ ਜਿਹੜਾ ਇਹਦਾ ਬਚਾਅ ਕੀਤਾ ਜਾ ਸਕੇ, ਸਬਜ਼ੀਆਂ ਜਿਹੜੀਆਂ ਵਧੀਆ ਹੋ ਸਕਣ। ਸਕੂਲ ਤੋਂ ਘਰੇ ਆ ਕੇ ਜਦੋਂ ਕੋਈ ਕੰਮ, ਸਕੂਲ ਤੋਂ ਜਦੋਂ ਘਰੇ ਆ ਕੇ ਕੋਈ ਕੰਮ ਇੱਦਾਂ ਵੇਖੀਦਾ ਨਾ, ਖੇਤੀਬਾੜੀ ਦਾ ਜਾਂ ਸਬਜ਼ੀਆਂ ਦਾ, ਤਾਂ ਵਧੀਆ ਲੱਗਦਾ। ਧੁੰਦ ਲੱਥ ਚੁੱਕੀ ਆ ਪੂਰੀ ਤਰ੍ਹਾਂ ਦੇ ਨਾਲ ਤੇ ਮੈਂ ਕਿਹਾ ਹੁਣ ਥੋੜ੍ਹੀ ਬਹੁਤੀ ਆਪਾਂ ਤੁਹਾਨੂੰ ਸਬਜ਼ੀ ਦਿਖਾਉਂਦੇ ਹਾਂ। ਸਿਆਲ ਵਾਲੀਆਂ ਸਬਜ਼ੀਆਂ ਸਾਰੀਆਂ ਹੀ ਆਪਣੇ ਬੜੇ ਜੋਬਨ 'ਤੇ ਨੇ, ਚਾਹੇ ਗਾਜਰਾਂ ਹੋਣ, ਮਟਰ ਹੋਣ। ਇਸ ਵਾਰ ਜਿਹੜੇ ਮਟਰ ਨੇ ਜਾਂ ਆਲੂ ਨੇ, ਉਹਨਾਂ ਦਾ ਰੇਟ ਕਾਫੀ ਘੱਟ ਆ ਕੰਪੈਰਟਿਵ ਪਿਛਲੇ ਸਾਲਾਂ ਦੇ, ਉਹ ਵਧਣਾ ਚਾਹੀਦਾ ਵਾ। ਤੇ ਆਪਣੀ ਘਰ ਦੀਆਂ ਜਿਹੜੀਆਂ ਬਗੀਚੇ 'ਚ ਜਿਹੜੀਆਂ ਸਬਜ਼ੀਆਂ ਨੇ, ਬੜੀਆਂ ਵਧੀਆ ਲੱਗੀਆਂ ਹੋਈਆਂ ਨੇ। ਜਿਹੜੇ ਬਤਾਊਂ ਆ, ਉਹ ਬਹੁਤ ਵਧੀਆ ਲੱਗੇ ਹੋਏ ਨੇ। ਆਵੇ ਬਤਾਊਂ ਆਪਾਂ ਵੇਖ ਸਕਦੇ ਹਾਂ ਵੀ ਬਤਾਊਂ ਵੇਖੋ ਵਧੀਆ ਤਰੀਕੇ ਨਾਲ ਲੱਗੇ ਹੋਏ ਨੇ ਸਿਆਲ ਦੇ ਵਿੱਚ ਬਤਾਊਂ। ਹੋਰ ਵੀ ਇੱਧਰ ਨਵੇਂ ਬਤਾਊਂ ਹੋਰ ਲੱਗਦੇ ਪਏ ਨੇ, ਪੁੜਚਿਆ ਪਿਆ ਬੂਟਾ। ਤੇ ਕੁਛ ਜਿਹੜੇ ਹੀ ਕਰੇਲਿਆਂ ਦੀਆਂ ਜਿਹੜੀਆਂ ਵੱਲਾਂ ਸੀ ਨਾ, ਉਹ ਮੈਂ ਲੈ ਗਿਆ ਹਾਂ ਘਰ ਦੇ ਵਿੱਚ ਅੰਦਰ, ਤੇ ਪਰ ਜਿਹੜੇ ਕੁਝ ਸੀ ਨਾ, ਉਹਨਾਂ ਨੂੰ ਮੈਂ ਇੱਦਾਂ ਢੱਕਤਾ ਸੀ। ਹੁਣ ਧੁੱਪ ਲੱਗੀ ਆ ਤੇ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਨਾ ਉੱਪਰੋਂ ਨੰਗਾ ਕਰ ਦਿੰਦਾ ਵਾ ਤਾਂ ਕਿ ਨਾ ਧੁੱਪ ਪਵੇ ਇਹਨਾਂ ਨੂੰ ਤੇ ਇੱਥੇ ਹੀ ਗਰੋ ਕਰ ਜਾਣਗੀਆਂ ਵਧੀਆ ਤਰੀਕੇ ਦੇ ਨਾਲ। ਆਹ ਵੇ ਕਿਵੇਂ ਵਧੀਆ ਹੋਈਆਂ। ਲਿਫਾਫਾ ਲਾਹ ਦਿੰਦੇ ਆਪਾਂ ਉੱਪਰੋਂ। ਲਸਣ ਵਧੀਆ ਤਰੀਕੇ ਨਾਲ ਹੋਇਆ ਪਿਆ, ਇਹਨੂੰ ਹੁਣ ਗੋਡੀ ਦੇਵਾਂਗੇ ਆਪਾਂ ਜਲਦੀ। ਇੱਕ ਆਹ ਵਾਲੀ ਗੋਭੀ ਜਿਹੜੀ ਤਿਆਰ ਹੁੰਦੀ ਪਈ ਆ।
ਹਾਂਜੀ, ਦੱਸੋ।
ਪਾਪਾ ਜੀ।
ਇਹ ਦੱਸਤਾ ਮੈਂ ਸਾਰਾ, ਠੀਕ ਆ। ਅੱਗੇ ਮੇਥੇ ਕਿੱਡੇ ਵਧੀਆ ਹੋਏ ਪਏ ਨੇ ਸਿਆਲ ਦੇ ਵਿੱਚ, ਮੇਥੀ ਵਧੀਆ ਹੋਈ ਪਈ ਆ। ਜਿਹੜੇ ਸੁੱਕੇ ਗੰਢੇ ਆਪਾਂ ਲਾਏ ਸੀ ਨਾ, ਇਹ ਮਤਲਬ ਹੁਣ ਪੂਰੀ ਤਰ੍ਹਾਂ ਦੇ ਨਾਲ ਡੇਲੀ ਪੁੱਟਦੇ ਆਪਾਂ, ਇਹਨਾਂ ਨੂੰ ਖਾਈਦਾ ਹੁਣ। ਕਾਫੀ ਇਹ ਮੋਟੇ ਹੋ ਗਏ ਨੇ। ਇਹ ਗੰਢੇ ਜਿਹੜੇ ਮੋਟੇ ਗੰਢੇ ਨੂਰਪੁਰ ਤੋਂ ਲਿਆ ਕੇ ਆਪਾਂ ਲਾਏ ਸੀ, ਤੇ ਹੁਣ ਇਹਨਾਂ ਨੂੰ ਗੋਡੀ ਦੇਣ ਦਾ ਟਾਈਮ ਆ, ਇਹਨਾਂ ਨੂੰ ਗੋਡੀ ਆਪਾਂ ਦੇ ਦਾਂਗੇ, ਕਿਉਂਕਿ ਧੁੱਪਾਂ ਲੱਗਣੀਆਂ ਸ਼ੁਰੂ ਹੋ ਗਈਆਂ ਥੋੜ੍ਹੀ ਥੋੜ੍ਹੀ। ਦੁਪਹਿਰੇ ਧੁੰਦ ਵੀ ਪੈਂਦੀ ਪਰ ਧੁੱਪ ਲੱਗ ਜਾਂਦੀ ਦੁਪਹਿਰੇ, ਤੇ ਹੁਣ ਗੋਡੀ ਦੇ ਦਾਂਗੇ ਤੇ ਵਧੀਆ ਰਹੂਗਾ। ਆਹ ਆਪਣੀ ਬੰਦ ਗੋਭੀ ਤੇ ਫੁੱਲ ਗੋਭੀ, ਵਧੀਆ ਫੁੱਲ ਬਣੇ ਪਏ ਆ। ਵਧੀਆ ਲੱਗਦਾ ਨਾ ਇੱਦਾਂ ਆਪਣੇ ਬਗੀਚੇ ਦੇ ਵਿੱਚ ਜਿਹੜੀਆਂ ਸਬਜ਼ੀਆਂ ਹੁੰਦੀਆਂ ਨੇ, ਉਹਨਾਂ ਨੂੰ ਨਾਲ ਦੀ ਨਾਲ ਬਣਾਈ ਜਾਓ। ਜਿਹੜੀਆਂ ਮਿਰਚਾਂ ਵਗੈਰਾ ਉਹ ਆਪਾਂ ਇੱਦਾਂ ਕਵਰ ਕਰ ਦਿੱਤੀਆਂ ਨੇ ਤਾਂ ਕਿ ਸਿਆਲ 'ਚ ਜਿਹੜੀਆਂ ਗਰੋ ਹੋ ਜਾਣ ਚੰਗੇ ਤਰੀਕੇ ਦੇ ਨਾਲ। ਕਣਕ ਦੀ ਜਿਹੜੀ ਗਰੋਥ ਆ ਬਹੁਤ ਵਧੀਆ ਵਾ। ਇਸ ਵਾਰ ਜਿਹੜੇ ਪੱਠੇ ਵਗੈਰਾ ਉਹਨਾਂ ਦੇ ਵਿੱਚ ਚੂਹੇ ਵਗੈਰਾ ਦੀ ਬੜੀ ਸ਼ਿਕਾਇਤ ਆ ਰਹੀ ਆ, ਬਹੁਤ ਜ਼ਿਆਦਾ ਚੂਹਾ ਵਾ। ਸ਼ਟਾਲਾ ਆਪਣੇ ਪੂਰੇ ਚਰਮ ਤੇ ਆ, ਬਹੁਤ ਵਧੀਆ ਇਹਦੀ ਗਰੋਥ ਹੋਈ ਪਈ ਆ, ਪੂਰਾ ਵੱਢਣ ਵਾਲਾ ਹੋਇਆ ਪਿਆ, ਠੀਕ ਆ। ਤੇ ਆਪਾਂ ਬਿਲਕੁਲ ਧੁੱਪ ਲੱਗੀ ਪਈ, ਬਹੁਤ ਸੋਹਣਾ ਲੱਗਦਾ ਪਿਆ, ਬੜਾ ਮੌਸਮ ਵਧੀਆ ਬਣਿਆ ਪਿਆ ਵਾ। ਧੁੱਪ ਸੇਕਦੇ ਪਏ ਆ, ਨਾਲੇ ਘੁੰਮਦੇ ਪਏ ਆ। ਕਿੰਨੇ ਸੋਹਣੇ ਦਰਖਤ, ਕਿੰਨੇ ਸੋਹਣੇ ਰੁੱਖ, ਸਾਰਾ ਕੁਛ ਵਧੀਆ ਲੱਗਦਾ ਪਿਆ। ਸਾਹਮਣੇ ਸੜਕ ਦੇ ਉੱਪਰ ਵੀ ਕਾਫੀ ਜ਼ਿਆਦਾ ਰੌਣਕ ਆ ਹੁਣ ਇਸ ਟਾਈਮ ਤੇ। ਆਹ ਇੱਕ ਐਸਾ ਰੁੱਖ ਆ ਸਾਡੇ ਘਰ ਵੀ ਇਹਨੂੰ ਦੇਖ ਕੇ ਐਂ ਲੱਗਦਾ ਵੀ ਇਹ ਜਿੱਦਾਂ ਕੋਈ ਫੋਰਨ ਕੰਟਰੀ ਦਾ ਰੁੱਖ ਹੁੰਦਾ, ਤੇ ਜਿੱਦਾਂ ਕਸ਼ਮੀਰ ਦੇ ਵਿੱਚ ਨਹੀਂ ਆ ਗਏ ਹੁੰਦੇ, ਲੱਗਦਾ ਨਾ ਐਵੇਂ ਸੱਚੀ। ਗੁਰਨੀਤ, ਸਾਹਮਣੇ ਖੜ੍ਹੀ ਹੋ। ਨਾਲੇ ਮੈਂ ਤੁਹਾਨੂੰ ਆਪਣੇ ਸਾਰੇ ਰੁੱਖ ਦਿਖਾਉਣਾ ਜਿਹੜੇ ਮਤਲਬ ਮੇਰੇ ਫੇਵਰੇਟ ਲੱਗੇ ਹੋਏ ਨੇ। ਇਹ ਲੌਂਗਾਂ ਦਾ ਬੂਟਾ, ਕਦੀ ਇਹਨੂੰ ਕਵਰ ਕਰ ਦਈਦਾ, ਕਦੀ ਇਹਦੇ ਉੱਪਰੋਂ ਸਾਰਾ ਕੁਛ ਹਟਾ ਦਈਦਾ, ਪਰ ਵਧੀਆ ਗਰੋਥ ਹੋ ਰਹੀ ਇਹਦੀ। ਇਹਨੂੰ ਬਹੁਤੀ ਠੰਡ ਨਾਲ ਬਹੁਤਾ ਅਜੇ ਫਰਕ ਨਹੀਂ ਪੈਣ ਡਿਆ, ਤਾਂ ਜੇ ਮੈਂ ਇਹਨੂੰ ਧੁੱਪ ਦੇ ਵਿੱਚ ਓਪਨ ਹੀ ਰੱਖਿਆ। ਆਹ ਲਗਾਠਾਂ ਦਾ ਬੂਟਾ ਵਾ, ਇਹ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਮਿਲਿਆ ਸੀ ਖਡੂਰ ਸਾਹਿਬ ਤੋਂ।
ਹਾਂ।
ਤੇ ਬੜਾ ਵਧੀਆ ਹੈ ਨਾ ਹੋਇਆ ਪਿਆ, ਦੇਖੋ ਕਿੰਨਾ ਵੱਡਾ ਦਰਖਤ ਹੋ ਗਿਆ ਇਹ। ਇਹਨੂੰ ਅਗਲੇ ਸਾਲ ਨੂੰ ਲਗਾਠਾਂ ਲੱਗ ਜਾਣੀਆਂ। ਆਹ ਜਿਹੜਾ ਗਲਗਲਾਂ ਦਾ ਬੂਟਾ ਵਾ, ਇਹਨੂੰ ਗਲਗਲਾਂ ਤੇ ਨਹੀਂ ਲੱਗੀਆਂ, ਫਲ ਇੱਕ ਦੋ ਗਲਗਲਾਂ ਲੱਗੀਆਂ ਸੀ ਤੇ ਪਰ ਪੂਰੀਆਂ ਗਰੋ ਨਹੀਂ ਕੀਤੀਆਂ, ਇੱਕ ਸਾਲ ਤੱਕ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਅਮਰੂਦ ਬਹੁਤ ਨੇ, ਅਮਰੂਦ ਬਹੁਤ ਲੱਗੇ ਨੇ, ਸਿਆਲ ਦੇ ਵਿੱਚ ਵੀ ਅਮਰੂਦ ਹੁਣ ਲੱਗੇ ਹੋਏ ਨੇ ਇਸ ਟਾਈਮ ਤੇ। ਮੈਂ ਵਿਖਾਉਣਾ ਤੁਹਾਨੂੰ।
ਆਹ ਵੇ ਸਿਆਲੀ ਅਮਰੂਦ ਜਿਹੜੇ ਉਹ ਲੱਗੇ ਹੋਏ ਨੇ। ਆਹ ਚੀਕੂਆਂ ਦਾ ਬੂਟਾ, ਇਹਨੂੰ ਚੀਕੂ ਵੀ ਲੱਗੇ ਹੋਏ ਨੇ।
ਆ ਵੇ ਕਿੱਥੇ?
ਹੋਰ ਕਿੱਥੇ? ਉੱਧਰ ਵੀ ਲੱਗਾ ਨਾ? ਹਾਂ, ਉੱਧਰ ਵੀ ਲੱਗਾ, ਥੱਲੇ ਵੀ ਲੱਗੇ ਹੋਰ ਵੀ। ਉਹ ਵੀ ਨੀਚੇ। ਵਧੀਆ, ਇਹਦੇ ਵਿੱਚ ਮਤਲਬ 12 ਮਹੀਨੇ ਨਿੰਬੂ ਜਿਹੜੇ ਉਹ ਲੱਗਦੇ ਰਹਿੰਦੇ ਆ। ਆਹ ਮੇਰਾ ਬੜਾ ਫੇਵਰੇਟ ਜਿਹਾ ਬੂਟਾ ਵਾ, ਇਹ ਹੈਗਾ ਔਲਿਆਂ ਦਾ ਬੂਟਾ।
ਮੇਰਾ ਵੀ।
ਤੇਰਾ ਵੀ ਫੇਵਰੇਟ ਆ?
ਹਾਂ।
ਹਾਂ, ਕਿਉਂਕਿ ਔਲੇ ਖਾਣ ਦੇ ਨਾਲ ਇੱਕ ਤੇ ਦਿਮਾਗ ਤੇਜ਼ ਰਹਿੰਦਾ ਵਾ ਤੇ ਇੱਕ ਆਪਣੇ ਜਿਹੜੇ ਵਾਲ ਜਿਹੜੇ ਚਿੱਟੇ ਹੁੰਦੇ ਉਹ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਔਲਿਆਂ ਦਾ ਬੂਟਾ। ਇਸ ਜਗ੍ਹਾ ਨੂੰ ਸਾਫ਼ ਕਰਕੇ ਮੈਂ ਬਣਾਉਂਦਾ ਪਿਆ ਪਾਰਕ। ਤੇ ਆਹ ਵੀ ਇਹ ਕਿੰਨੂਆਂ ਦਾ ਬੂਟਾ, ਇਹਦੀ ਮੈਂ ਕੱਲ੍ਹ ਕਾਂਟ ਛਾਂਟ ਕਰਤੀ ਸੀ ਕਾਫੀ ਜ਼ਿਆਦੀ, ਤੇ ਹੁਣ ਰਿਮੇਨਿੰਗ ਜਿਹੜੀ ਰਹਿ ਗਈ ਆ ਨਾ, ਉਹ ਵੀ ਮੈਂ ਕਾਂਟ ਛਾਂਟ ਕਰ ਦੇਣੀ, ਕਿਉਂਕਿ ਜਿੰਨੀ ਇਹਦੀ ਕਾਂਟ ਛਾਂਟ ਕਰਾਂਗੇ ਨਾ ਆਪਾਂ, ਜਿੰਨੂੰ ਇਹਨੂੰ ਆਪਾਂ ਛਾਂਗ ਦਾਂਗੇ, ਓਨਾ ਹੀ ਤੇ ਵਧੀਆ ਫਲ ਆਊਗਾ। ਆਹ ਵੀ ਇੱਕ ਨਿੰਬੂਆਂ ਦਾ ਬੂਟਾ, ਇੱਕ ਛੋਟਾ ਵਾ ਬੂਟਾ ਤੇ ਪਰ ਇਹਨੂੰ ਬਹੁਤ ਜ਼ਿਆਦਾ ਫਲ ਆਉਂਦਾ ਤੇ ਕਾਗਜ਼ੀ ਨਿੰਬੂ ਆ ਪੂਰੀ ਤਰ੍ਹਾਂ ਦੇ ਨਾਲ। ਆਹ ਵੇਖ, ਆਹ ਵੇਖ ਕਾਗਜ਼ੀ ਨਿੰਬੂ, ਬਹੁਤ ਸੋਹਣੇ ਨਿੰਬੂ, ਇਹਨਾਂ ਦੇ ਵਿੱਚ ਇੰਨਾ ਰਸਾ ਨਾ। ਇਹ ਆ ਕਮਾਦ ਤੇ ਹੁਣ ਗੁੜ ਕੱਢਣ ਦਾ ਬਿਲਕੁਲ ਸਮਾਂ ਹੈ। ਆਪਾਂ ਆਪਣੇ ਕੋਲ ਪੱਤ ਕੁ ਦਾ ਕਮਾਦ ਆਪਾਂ ਕੱਢਣਾ ਵਾ, ਜ਼ਿਆਦਾ ਨਹੀਂ, ਪਰ ਪਹਿਲਾਂ ਜ਼ਿਆਦਾ ਕੱਢ ਦਿੰਦੇ ਹਾਂ। ਤੇ ਆਉਣ ਵਾਲੇ ਸਾਲ 'ਚ ਵੀ ਆਪਾਂ ਸੋਚਦੇ ਪਏ ਹਾਂ ਵੀ ਕੋਈ ਨਹੀਂ, ਥੋੜ੍ਹਾ ਬਹੁਤਾ ਤਿੰਨ ਚਾਰ ਪੱਤਾਂ ਦਾ ਜ਼ਰੂਰ ਹੋਣਾ ਚਾਹੀਦਾ ਹੁਣ, ਕਿਉਂਕਿ ਜਿਵੇਂ ਜਿਵੇਂ ਜਿਹੜੇ ਦਿਨ ਅੱਗੇ ਆ ਰਹੇ ਨੇ ਲੋਹੜੀ ਤੱਕ, ਤੇ ਕਮਾਦ ਦੇ ਵਿੱਚ ਜਿਹੜੇ ਮਤਲਬ ਵੀ ਵਧੀਆ ਗੁੜ ਨਿਕਲੂਗਾ, ਜ਼ਿਆਦਾ ਗੁੜ ਨਿਕਲੂਗਾ।
ਪਾਪਾ ਜੀ, ਪਾਪਾ।